ਕਿਸਾਨ ਸਾਥੀਓ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Darshan Singh sidhu YouTube channel ਤੇ ਆਪਾਂ ਇਹ ਝੋਨੇ ਦੀ ਪਨੀਰੀ ਬੀਜੀ ਆ ਪੀ ਆਰ ਇੱਕ ਸੌ ਇਕੱਤੀ ਦੀ। ਪਿਛਲੇ ਸਾਲ ਵੀ ਆਪਾਂ ਇਹੀ ਜੀਰੀ ਲਗਾਈ ਸੀ ਪੀ ਆਰ ਇੱਕ ਸੌ ਇਕੱਤੀ, ਤੇ ਪਿਛਲੇ ਸਾਲ ਵੀ ਇਹਦਾ ਝਾੜ ਵਧੀਆ ਰਿਹਾ। ਭਾਵੇਂ ਬਾਜ਼ਾਰ ਦੇ ਵਿੱਚ ਕਈ ਤਰ੍ਹਾਂ ਦੇ ਬੀਜ ਆ ਚੁੱਕੇ ਨੇ, ਫਿਰ ਵੀ ਆਪਾਂ ਨੂੰ ਕਿਸੇ ਇੱਕ ਬੀਜ ਦੀ ਚੋਣ ਤਾਂ ਕਰਨੀ ਹੀ ਪੈਂਦੀ ਹੈ। ਕਈ ਹੋਰ ਕਿਸਾਨ ਭਰਾਵਾਂ ਨਾਲ ਵੀ ਇਸ ਬਾਰੇ ਸਲਾਹ ਕੀਤੀ ਸੀ, ਉਹ ਦੱਸਦੇ ਆ ਵੀ ਇਹ ਥੋੜ੍ਹਾ ਡਿੱਗ ਤਾਂ ਪੈਂਦਾ, ਬਾਕੀ ਠੀਕ ਆ, ਤੇ ਜੇਕਰ ਇਹਦੇ ਵਿੱਚ ਯੂਰੀਆ ਘੱਟ ਪਾਈ ਜਾਵੇ ਤਾਂ ਇਹ ਜ਼ਿਆਦਾ ਡਿੱਗਦਾ ਵੀ ਨਹੀਂ। ਬਾਕੀ ਸਾਥੀਓ, ਜੋ ਦੇਣਾ ਉਹ ਤਾਂ ਪਰਮਾਤਮਾ ਨੇ ਆ। ਬਾਕੀ ਇਹ ਆ ਵੀ ਆਪਾਂ ਤਾਂ ਇਹ ਕਰਮ ਕਰਨਾ। ਤੇ ਅੱਗੇ ਜੋ ਪਨੀਰੀ ਦਾ ਹੈਗਾ, ਇਹ ਆਪਾਂ ਬੀਜੀ ਆ ਨੌ ਮਰਲਿਆਂ ਦੇ ਵਿੱਚ। ਨੌ ਮਰਲਿਆਂ ਦੇ ਵਿੱਚ ਆਪਾਂ ਇੱਕ ਗੱਟਾ ਪਾਇਆ ਤੀਹ ਕਿੱਲੋ ਦਾ, ਤੇ ਕਈ ਕਿਸਾਨ ਵੀਰ ਚਾਰ ਕਿੱਲੋ ਵੀ ਮਰਲੇ ਦੀ ਪਾਉਂਦੇ ਆ, ਪਰ ਆਪਾਂ ਪਿਛਲੇ ਸਾਲ ਵੀ ਪਾਈ ਸੀ ਸਵਾ ਤਿੰਨ ਕਿੱਲੋ ਮਰਲੇ ਦੀ। ਇਸ ਵਾਰ ਵੀ ਲਗਭਗ ਸਵਾ ਤਿੰਨ ਕਿੱਲੋ ਹੀ ਮਰਲੇ ਦੀ ਬਣਦੀ ਹੈ ਇਹ। ਤੇ ਬਾਕੀ ਆਪਣੇ ਤਜਰਬੇ ਮੁਤਾਬਕ ਤਾਂ ਇਹ ਤਿਆਰ ਹੋਣ ਦੇ ਵਿੱਚ ਲਗਭਗ ਪਿਛਲੀ ਵਾਰ ਲੈ ਗਈ ਸੀ ਚੌਂਤੀ ਦਿਨ, ਤੇ ਇਹ ਪਨੀਰੀ ਇੱਕ ਸੌ ਇਕੱਤੀ ਦੀ ਤਿਆਰ ਹੋਣ ਦੇ ਵਿੱਚ ਚੌਂਤੀ ਪੈਂਤੀ ਦਿਨ ਲੈ ਹੀ ਜਾਂਦੀ ਹੈ, ਕਿਉਂਕਿ ਅੱਜ ਕੱਲ੍ਹ ਗਰਮੀ ਵੀ ਜ਼ਿਆਦਾ ਪੈਂਦੀ ਹੈ। ਤੇ ਜਦੋਂ ਆਪਾਂ ਪਨੀਰੀ ਇਹ ਪੱਟ ਕੇ ਖੇਤ ਵਿੱਚ ਲਾ ਦਿੰਦੇ ਹਾਂ ਤਾਂ ਉਸ ਤੋਂ ਬਾਅਦ ਇਹਦਾ ਜੋ ਝੋਨਾ ਉਹ ਵੀ ਤਿਆਰ ਮੈਨੂੰ ਪਤਾ ਇੱਕ ਸੌ ਪੰਦਰਾਂ ਵੀਹ ਦਿਨ ਹੋਣ ਦੇ ਵਿੱਚ ਲੈ ਜਾਂਦਾ ਹੈ। ਭਾਵੇਂ ਇਹ ਕਿਹਾ ਜਾਂਦਾ ਹੈ ਕਿ ਪੀ ਆਰ ਇੱਕ ਸੌ ਇਕੱਤੀ ਆ ਇੱਕ ਸੌ ਦਸ ਦਿਨਾਂ ਦੀ ਵਰਾਇਟੀ ਆ, ਫਿਰ ਵੀ ਬਾਕੀ ਮੌਸਮ 'ਤੇ ਡਿਪੈਂਡ ਆ, ਪਰ ਪਿਛਲੇ ਵਾਰ ਦੇ ਹਿਸਾਬ ਨਾਲ ਪਿਛਲੇ ਵਾਰ ਇੱਕ ਸੌ ਪੰਦਰਾਂ ਸੋਲਾਂ ਦਿਨਾਂ ਤੋਂ ਮੈਂ ਇਹ ਝੋਨਾ ਵੱਢਿਆ ਸੀ ਪਨੀਰੀ ਪੱਟ ਕੇ ਖੇਤ 'ਚ ਲਾਉਣ ਤੋਂ ਬਾਅਦ। ਬਾਕੀ ਸਾਥੀਓ, ਆਪਣਾ ਤਾਂ ਇਹਦਾ ਇਹ ਤਜਰਬਾ, ਪਿਛਲੇ ਸਾਲ ਪੀ ਆਰ ਇੱਕ ਸੌ ਇਕੱਤੀ ਆਪਾਂ ਲਗਾਈ ਸੀ, ਇਸ ਵਾਰ ਵੀ ਇਹ ਜੀਰੀ ਲਗਾਈ ਆ, ਤਾਂ ਉਹ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰੀਆਂ। ਜੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਸਾਥੀਓ।